ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਅੱਜ ਨਾ ਸਾਡੇ ਮੌਸਮ ਬਹੁਤ ਸੋਹਣਾ ਸੀਗਾ, ਬਹੁਤ ਸੋਹਣੀ ਧੁੱਪ ਨਿਕਲੀ ਹੋਈ ਹੈ, ਪਰ ਠੰਡ ਪੂਰੀ ਹੈ, -2-3 ਡਿਗਰੀ ਹੋ ਜਾਂਦਾ ਰਾਤ ਨੂੰ ਤੇ ਕੋਹਰਾ ਬਹੁਤ ਜੰਮਦਾ ਹੈ। ਕੋਹਰਾ ਬਹੁਤ ਜੰਮਦਾ ਬਾਹਰ ਤੇ ਕੋਹਰਾ ਜਿਵੇਂ ਮੌਸਮ ਬਾਹਰ ਬਦਲਦਾ ਨਾ, ਉਵੇਂ ਹੀ ਮੇਰੀ ਪਲੇਟ ਦੇ ਰੰਗ ਵੀ ਵੇਖੋ ਕਿਵੇਂ ਅਲੱਗ-ਅਲੱਗ ਹੁੰਦੇ ਨੇ ਹਰ ਵਾਰੀ ਜਦੋਂ ਤੁਸੀਂ ਵੀਡੀਓ ਵੇਖਦੇ ਹੋ ਨਾ। ਮੌਸਮ ਦੀ ਤਰ੍ਹਾਂ ਕਦੀ ਮੇਰੀ ਪਲੇਟ 'ਚ ਕੋਈ ਰੰਗ ਹੁੰਦੇ ਨੇ, ਕਦੀ ਕੋਈ ਰੰਗ ਹੁੰਦੇ ਨੇ। ਸੋ ਅੱਜ ਨਾ ਬੇਟੀ ਬੜੇ ਦਿਨਾਂ ਤੋਂ ਕਹਿ ਰਹੀ ਸੀ ਕਿ ਵੀ ਮਲਾਈ ਪਨੀਰ ਖਾਣਾ ਹੈ, ਮੈਂ ਮਲਾਈ ਕੋਫਤਾ ਖਾਣਾ ਹੈ। ਸੋ ਮੈਂ ਕਿਹਾ ਚਲੋ ਅੱਜ ਬਣਾ ਦੇਵਾਂ। ਸੋ ਉਹਦੇ ਲਈ ਨਾ ਮੈਂ ਮਤਲਬ ਆਲੂ ਬੋਇਲ ਕੀਤੇ ਸੀਗੇ ਤੇ ਨਾਲ ਹੀ ਮੈਂ ਆਹ ਵੇਖੋ ਪਨੀਰ ਨੂੰ ਗ੍ਰੇਟ ਕਰ ਲਿਆ ਸੀਗਾ, ਹੈ ਨਾ। ਤੇ ਉਹ ਜਿਹੜੀ ਗ੍ਰੇਵੀ ਆ, ਉਹਦੇ ਲਈ ਮੈਂ ਹਾਫ ਅਨੀਅਨ ਲਿਆ ਸੀਗਾ, ਦੋ ਟਮਾਟਰ ਲਏ ਨੇ, ਆਪਣੇ ਕੋਲ ਲਸਣ ਹੈ, ਅਦਰਕ ਹੈ, ਛੋਟਾ ਜਿਹਾ ਟੁਕੜਾ ਬੀਟਰੂਟ ਦਾ ਹੈ ਤੇ ਇਹ ਰੈੱਡ ਬੈਲ ਪੇਪਰ ਛੋਟੀ ਜਿਹੀ। ਮੈਂ ਥੋੜ੍ਹੀ ਜਿਹੀ ਕਲਰ ਵਾਸਤੇ, ਮੈਨੂੰ ਵਧੀਆ ਲੱਗਦੀ ਹੈ, ਇਹਨਾਂ ਦੇ ਕਲਰ ਬਹੁਤ ਸੋਹਣੇ ਆਉਂਦੇ ਆ ਜਦੋਂ ਰੈੱਡ ਬੈਲ ਪੇਪਰ ਹੋਵੇ ਜਾਂ ਫਿਰ ਤੁਹਾਡੇ ਕੋਲੇ ਬੀਟਰੂਟ ਹੋਵੇ। ਤੇ ਨਾਲ ਹੀ ਮੇਰੇ ਕੋਲ ਨਾ ਥੋੜ੍ਹੇ ਜਿਹਾ ਸੋਕਡ ਡਰਾਈ ਫਰੂਟ ਪਏ ਹੋਏ ਸੀ, ਇਹ ਨੇ। ਤੇ ਬੇਸਿਕ ਹੀ ਮਸਾਲੇ ਨੇ, ਮੈਂ ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੀ ਹੈਗੀ। ਜੀਰਾ ਹੈ, ਗਰਮ ਮਸਾਲਾ ਹੈ, ਲਾਲ ਮਿਰਚ ਹੈ, ਹਲਦੀ ਹੈ ਤੇ ਆਹ ਨਮਕ ਹੈ। ਤੇ ਹੁਣ ਨਾ ਮੈਂ ਪੈਨ ਰੱਖ ਲਿਆ, ਪੈਨ ਦੇ ਵਿੱਚ ਆਇਲ ਪਾ ਲਿਆ ਤੇ ਥੋੜ੍ਹੀ ਜਿਹੀ ਮੈਂ ਆਹ ਦੇਖੋ ਕਾਲੀਆਂ ਮਿਰਚਾਂ ਤੇ ਇਹਦੇ ਵਿੱਚ ਨਾ ਮੈਂ ਥੋੜ੍ਹੀ ਜਿਹੀ ਦੋ ਗ੍ਰੀਨ ਜਿਹੜੀਆਂ ਆਪਣੀਆਂ ਹਰੀਆਂ ਲਾਚੀਆਂ ਹੁੰਦੀਆਂ ਨਾ, ਉਹ ਪਾ ਦਿੱਤੀਆਂ ਨੇ। ਤੇ ਨਾਲ ਹੀ ਥੋੜ੍ਹਾ ਜਿਹਾ ਮੈਂ ਹੁਣ ਇਹਦੇ ਵਿੱਚ ਪਾ ਦੂੰਗੀ ਜੀਰਾ। ਮੈਨੂੰ ਨਾ ਜ਼ਿਆਦਾ ਇੰਨੀ ਮਤਲਬ ਜਿਵੇਂ ਮਾਰਕੀਟ ਵਾਲੀ ਜੋ ਗ੍ਰੇਵੀ ਹੁੰਦੀ ਹੈ ਨਾ, ਉਹ ਵਧੀਆ ਨਹੀਂ ਲੱਗਦੀ, ਉਹ ਬੜੀ ਭਾਰੀ ਹੋ ਜਾਂਦੀ ਆ, ਡਾਈਜੈਸਟ ਨਹੀਂ ਹੁੰਦੀ ਹੈਗੀ। ਸੋ ਮੈਂ ਘਰੇ ਕੋਸ਼ਿਸ਼ ਕਰਨੀ ਆ ਕਿ ਮੈਂ ਘਰੇ ਹੀ ਬਣਾਵਾਂ ਤੇ ਹਲਕਾ ਹਲਕਾ ਹੀ ਬਣਾਵਾਂ, ਜ਼ਿਆਦਾ ਉਹਨੂੰ ਮਤਲਬ ਕਿ ਭਾਰਾ ਨਾ ਕਰਾਂ, ਜ਼ਿਆਦਾ ਮਸਾਲੇ ਜਾਂ ਵਿੱਚ ਕਰੀਮ ਜਾਂ ਇਹ ਚੀਜ਼ਾਂ ਨਾ ਪਾਵਾਂ। ਸੋ ਮੈਨੂੰ ਨਾ ਹਲਕੀਆਂ ਗ੍ਰੇਵੀਆਂ ਵਧੀਆ ਲੱਗਦੀਆਂ ਨੇ, ਬਸ਼ਰਤੇ ਕਿ ਆਪਾਂ ਬੜੀ ਜ਼ਿਆਦਾ ਉਹਨੂੰ ਹੈਵੀ ਬਣਾ ਲਈਏ, ਵਿੱਚ ਕਰੀਮ ਪਾਈ ਜਾਈਏ, ਵਿੱਚ ਦੁੱਧ ਪਾਈ ਜਾਈਏ, ਬਹੁਤ ਕੁਛ, ਉਹ ਚੀਜ਼ਾਂ ਨਹੀਂ ਮੈਂ ਕਰਦੀ ਹੁੰਦੀ। ਮੈਂ ਸਿੰਪਲ ਹੀ ਰੈਸਪੀ ਬਣਾਉਣੀ ਆ। ਤੁਸੀਂ ਮੇਰੇ ਵੀਡੀਓ ਵਿੱਚ ਦੇਖਿਆ ਹੀ ਹੋਣਾ ਨਾ, ਮੇਰੇ ਕੋਲ ਬਸ ਬੇਸਿਕ ਚਾਰ ਪੰਜ ਮਸਾਲੇ ਹੀ ਨੇ, ਮੈਂ ਕਦੀ ਐਕਸਟਰਾ ਮਸਾਲਾ ਨਹੀਂ ਤੁਹਾਨੂੰ ਵਿਖਾਇਆ ਹੈਗਾ। ਸੋ ਹੁਣ ਆਪਾਂ ਨਾ ਥੋੜ੍ਹਾ ਜਿਹਾ ਜਿਹੜੇ ਤਿੰਨ ਚੀਜ਼ਾਂ ਪਾਈਆਂ ਨੇ ਨਾ, ਇਹਨਾਂ ਨੂੰ ਭੁੰਨ ਲੈਂਦੇ ਆ ਤੇ ਫਿਰ ਆਪਾਂ ਇਹਦੇ ਵਿੱਚ ਆਹ ਸਾਰਾ ਸਮਾਨ ਇਕੱਠਾ ਹੀ ਪਾ ਦੇਣਾ। ਮੈਂ ਵਾਰੀ-ਵਾਰੀ ਨਹੀਂ ਪਾਉਂਦੀ ਹੁੰਦੀ ਹੈਗੀ, ਕਿਉਂਕਿ ਵਾਰੀ-ਵਾਰੀ ਪਾਉਣ ਨਾਲ ਨਾ ਵੀ ਮਤਲਬ ਇੱਕ ਇੱਕ ਚੀਜ਼ ਪਾਓ ਤੇ ਫਿਰ ਉਹਦੀ ਵੇਟ ਕਰੀ ਜਾਓ, ਫਿਰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ ਤੇ ਇੱਥੇ ਵੈਸੇ ਵੀ ਇੰਨਾ ਟਾਈਮ ਕਿਸੇ ਕੋਲ ਨਹੀਂ ਹੈਗਾ। ਸੋ ਕੁਕਿੰਗ ਨੂੰ ਈਜ਼ੀ ਕਰਿਆ ਕਰੋ, ਨਾ ਕਿ ਕੁਕਿੰਗ ਨੂੰ ਤੁਸੀਂ ਬੜਾ ਜ਼ਿਆਦਾ ਕੰਪਲਿਕੇਟ ਕਰੋ, ਤਾਂ ਕਿ ਚੀਜ਼ ਬਣੇ ਵੀ ਵਧੀਆ ਤੇ ਬਣੇ ਵੀ ਥੋੜ੍ਹੇ ਟਾਈਮ 'ਚ ਤੇ ਤੁਹਾਡਾ ਵੀ ਟਾਈਮ ਬਚ ਜਾਵੇ ਤੇ ਖਾਣ ਵਿੱਚ ਸਵਾਦ ਵੀ ਆਵੇ। ਸੋ ਹੁਣ ਆਹ ਦੇਖੋ, ਮੈਂ ਤਾਂ ਸਾਰਾ ਕੁਝ ਵਿੱਚੇ ਪਾ ਦਿੱਤਾ, ਮੈਂ ਕੋਈ ਚੀਜ਼ ਵੱਖਰੀ ਵੱਖਰੀ ਨਹੀਂ ਕੀਤੀ।
ਤੇ ਬਸ ਹੁਣ ਆਪਾਂ ਇੱਥੇ ਇਹਨੂੰ ਨਾ ਥੋੜ੍ਹੀ ਦੇਰ ਢੱਕ ਦੇਵਾਂਗੇ। ਸੋ ਇੱਥੇ ਨਾ ਆਪਾਂ ਇਹਨੂੰ ਥੋੜ੍ਹੀ ਦੇਰ ਲਈ, ਵਿੱਚ ਮੈਂ ਕੁਛ ਨਹੀਂ ਪਾਇਆ, ਕੋਈ ਮਸਾਲੇ ਨਹੀਂ ਪਾਏ, ਜਸਟ ਵੈਸੇ ਹੀ ਮੈਂ ਇਹਨੂੰ ਢੱਕ ਦਿੱਤਾ ਹੈ, ਹੈਨਾ। ਤੇ ਹੁਣ ਨਾ ਆਪਣਾ ਜਿਹੜੇ ਆਲੂ ਤੇ ਜਿਹੜਾ ਪਨੀਰ ਹੈ, ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਤਾਂ ਕਿ ਇਹ ਇੱਕ ਡੋ ਫਾਰਮ 'ਚ ਆ ਜਾਣ। ਤੇ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਤੁਸੀਂ ਮੈਦਾ ਵੀ ਪਾਣਾ ਤਾਂ ਕਿ ਵੀ ਮਤਲਬ ਜਦੋਂ ਆਪਾਂ ਇਹਨੂੰ ਫਰਾਈ ਕਰੀਏ ਨਾ, ਇਹ ਟੁੱਟਣ ਨਾ ਇਹ ਵਾਲੇ ਉਹ ਬਾਲਸ। ਤੇ ਮੈਦਾ ਤੁਸੀਂ ਥੋੜ੍ਹਾ ਜਿਹਾ ਹੀ ਪਾਉਣਾ ਹੈ ਕਿ ਬਸ ਇਹਦੇ 'ਚ ਇੱਕ ਬਾਈਂਡਿੰਗ ਦਾ ਹੀ ਉਹ ਆਵੇ, ਵੀ ਜ਼ਿਆਦਾ ਨਹੀਂ ਪਾਉਣਾ ਹੈਗਾ ਕਿ ਬੜਾ ਜ਼ਿਆਦਾ ਆਟਾ ਜਾਂ ਬੜਾ ਜ਼ਿਆਦਾ ਖਾਣ ਟਾਈਮ ਨਾ ਮੈਦਾ ਹੀ ਮੈਦਾ ਲੱਗੀ ਜਾਵੇ, ਤੇ ਫਿਰ ਉਹ ਜਿਹੜੇ ਬਾਲ ਨੇ ਨਾ, ਉਹ ਹਾਰਡ ਵੀ ਹੋ ਜਾਂਦੇ ਨੇ ਜਦੋਂ ਆਪਾਂ ਉਹਨਾਂ ਨੂੰ ਨਾ ਫਰਾਈ ਕਰਨੇ ਆ। ਸੋ ਹੁਣ ਆਪਾਂ ਇਹਦਾ ਬਣਾਉਂਦੇ ਆ ਡੋ। ਹੁਣ ਦੇਖੋ, ਇਹਨੂੰ ਨਾ ਮੈਂ ਮੈਸ਼ ਕਰ ਲਿਆ ਤੇ ਐਨ ਬਿਲਕੁਲ ਬਿਲਕੁਲ ਦੇਖੋ, ਐਨ ਜਮਾ ਬਿਲਕੁਲ ਇੱਕ ਡੋ ਫਾਰਮ ਚ ਆ ਗਿਆ। ਹੁਣ ਇਹਨੂੰ ਆਪਾਂ ਜਿਵੇਂ ਐਵੇਂ ਬਾਈਂਡ ਕਰਨੇ ਆ ਨਾ, ਤੇ ਦੇਖੋ ਇਹਦੇ ਬਾਲ ਬਣਨ ਲੱਗ ਗਏ ਨੇ, ਹੈਨਾ। ਸੋ ਹੁਣ ਇਹਦੇ 'ਚ ਮੈਂ ਨਮਕ ਨਹੀਂ ਪਾਇਆ ਹੈਗਾ, ਕਿਉਂਕਿ ਜੇ ਮੈਂ ਇਹਦੇ 'ਚ ਨਮਕ ਪਾ ਦਿੱਤਾ ਨਾ, ਇਹਨੇ ਪਾਣੀ ਛੱਡ ਜਾਣਾ ਤੇ ਫਿਰ ਨਾ ਜਿਹੜੇ ਆਪਾਂ ਬਾਲ ਬਣਾਉਣੇ ਨੇ ਉਹ ਵਧੀਆ ਨਹੀਂ ਬਣਨੇ ਹੈਗੇ, ਜਿਹੜੇ ਇਹਦੇ ਕੋਫਤੇ ਬਣਾਵਾਂਗੇ। ਸੋ ਮੈਂ ਇਹਦੇ 'ਚ ਨਮਕ ਨਹੀਂ ਪਾਉਂਦੀ ਹੁੰਦੀ, ਆਪਾਂ ਸਾਰਾ ਕੁਛ, ਸਾਰੇ ਮਸਾਲੇ ਗ੍ਰੇਵੀ 'ਚ ਹੀ ਪਾਉਣੇ ਨੇ। ਮੈਂ ਤਾਂ ਐਵੇਂ ਹੀ ਪਾਉਂਦੀ ਆ, ਤੁਸੀਂ ਆਪਦੇ ਹਿਸਾਬ ਨਾਲ, ਜੇ ਤੁਹਾਨੂੰ ਥੋੜ੍ਹਾ, ਤੁਸੀਂ ਜਿਵੇਂ ਜ਼ਿਆਦਾ ਨਮਕ ਖਾਂਦੇ ਹੋ ਤਾਂ ਉਸ ਹਿਸਾਬ ਨਾਲ ਥੋੜ੍ਹਾ ਜਿਹਾ ਪਾ ਸਕਦੇ ਹੋ, ਹੈਨਾ। ਤੇ ਹੁਣ ਨਾ ਇੱਥੇ ਆ ਵੇਖੋ, ਮੈਂ ਆਪਣੇ ਕੌਲੀ 'ਚ ਨਾ ਇੱਕ ਲੈ ਲਿਆ, ਮਸਾਲੇ ਲੈ ਲਏ ਨੇ, ਨਮਕ ਹੈ, ਲਾਲ ਮਿਰਚ, ਹਲਦੀ, ਧਨੀਆ ਪਾਊਡਰ, ਹੈਨਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਤੇ ਇਹਨਾਂ ਨੂੰ ਮਿਕਸ ਕਰ ਲੈਣਾ ਵੀ ਇਹ ਲਿਕੁਇਡ ਜਿਹਾ ਬਣ ਜਾਵੇ। ਆ ਦੇਖੋ, ਐਵੇਂ ਨਾ ਗਿੱਲੇ ਕਰ ਲੈਣੇ ਨੇ ਮਸਾਲੇ, ਤਾਂ ਕਿ ਜਦੋਂ ਆਪਾਂ ਇਹਨਾਂ ਨੂੰ ਗ੍ਰੇਵੀ ਵਿੱਚ ਪਾਈਏ ਨਾ, ਜਿਹੜੇ ਉਹ ਤੜਕਾ ਕੱਟਿਆ ਸੀ, ਉਹਦੇ ਵਿੱਚ ਪਾਈਏ ਨਾ, ਤੇ ਈਜ਼ੀਲੀ ਕੁੱਕ ਹੋ ਜਾਏ। ਨਾਲੇ ਤਾਂ ਉਹ ਸਾਰੇ ਫਲੇਵਰ ਚੰਗੀ ਤਰ੍ਹਾਂ ਅਬਜ਼ੌਰਬ ਹੋ ਜਾਂਦੇ ਨੇ ਐਵੇਂ ਪਾਣੀ 'ਚ ਮਸਾਲੇ ਪਾਉਣ ਨਾਲ, ਨਾਲੇ ਨਾ ਮਸਾਲੇ ਫੁੱਲ ਜਾਂਦੇ ਨੇ ਤੇ ਫਿਰ ਇਹਨਾਂ ਦਾ ਸਵਾਦ ਵਧੀਆ ਆਉਂਦਾ ਹੈ, ਹੈਨਾ। ਸੋ ਇਹਨਾਂ ਨੂੰ ਆਪਾਂ 1 ਤੋਂ 2 ਮਿੰਟ ਇਹਨੂੰ ਰੈਸਟ ਕਰਨੇ ਆ। ਤੇ ਉਧਰ ਆ ਦੇਖੋ, ਆਪਣੇ ਨਾ ਟਮਾਟਰ ਜਿਵੇਂ ਤੇ ਪਿਆਜ਼ ਇਹ ਵੀ ਨਰਮ ਹੋਣ ਲੱਗ ਗਏ ਨੇ। ਸੋ ਆਪਾਂ ਇਹਨੂੰ ਪੂਰੀ ਤਰ੍ਹਾਂ ਕੁੱਕ ਕਰ ਲੈਣਾ, ਵੇਟ ਕਰਨੀ ਹੈ। ਹਲੇ ਥੋੜ੍ਹੇ ਖੜੇ ਖੜੇ ਨੇ, ਜਦੋਂ ਐਨ ਜਮਾ ਇਹ ਮੈਸ਼ ਹੋ ਜਾਣਗੇ, ਬਿਲਕੁਲ ਘੁਲ ਜਾਣਗੇ, ਫਿਰ ਆਪਾਂ ਗੈਸ ਬੰਦ ਕਰ ਦਿਆਂਗੇ। ਸੋ ਹੁਣ ਆਪਾਂ ਕਰਨੇ ਆ ਵੇਟ ਤੇ ਇੱਧਰ ਬਣਾ ਲੈਣੇ ਆ ਆਪਾਂ ਬਾਲਸ। ਤੇ ਇੱਧਰ ਆਪਣਾ ਮਸਾਲਾ ਵੀ ਰੈਡੀ ਹੈ। ਤੇ ਆਪਾਂ ਜਦੋਂ ਉਹਨੂੰ 5 ਕੁ ਮਿੰਟ ਹੋ ਜਾਣਗੇ ਇਹਨੂੰ, ਫਿਰ ਆਪਾਂ ਗ੍ਰੇਵੀ ਵਿੱਚ ਇਹਨੂੰ ਮਿਕਸ ਕਰਾਂਗੇ। ਹੁਣ ਨਾ ਮੈਂ ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਭਿਉਂ ਕੇ ਰੱਖੇ ਸੀਗੇ ਨਾ, ਹੈਨਾ, ਉਹ ਸਾਰੇ ਪਾ ਦਿੱਤੇ ਨੇ ਤੇ ਇਹਨੂੰ ਕਰ ਦੇਣਾ ਚੰਗੀ ਤਰ੍ਹਾਂ ਮਿਕਸ। ਤੇ ਹੁਣ ਨਾ ਇਹਨੂੰ ਚੰਗੀ ਤਰ੍ਹਾਂ 10 ਤੋਂ 15 ਮਿੰਟ ਐਨ ਬਿਲਕੁਲ ਕੁੱਕ ਕਰਨਾ ਹੈ। ਇਹਦੇ ਵਿੱਚ ਹੁਣੇ ਪਾਣੀ, ਜਦੋਂ ਆਪਾਂ ਇਹਨੂੰ ਉਦੋਂ ਬੰਦ ਕਰਨਾ ਜਦੋਂ ਇਹਦਾ ਸਾਰਾ ਪਾਣੀ ਸੁੱਕ ਜਾਏਗਾ ਤੇ ਮਸਾਲਾ ਐਨ ਜਮਾ ਇੱਕ ਦੂਜੇ ਦੇ ਨਾਲ ਮਿਕਸ ਹੋ ਜਾਊਗਾ, ਹੈਨਾ। ਤੇ ਉਧਰ ਆਪਾਂ ਆ ਡੋ ਤਿਆਰ ਕਰ ਲਿਆ ਤੇ ਆਪਾਂ ਬਣਾਉਣੇ ਆ ਹੁਣ ਇਹਦੇ ਕੋਫਤੇ। ਤੇ ਉਧਰ ਆਪਣੀ ਗ੍ਰੇਵੀ ਵੀ ਰੈਡੀ ਹੋ ਰਹੀ ਹੈ। ਤੇ ਸੋ ਹੁਣ ਆਪਾਂ ਇਹਦੇ ਆਹ ਜਿਹੜਾ ਡੋ ਬਣਾਇਆ ਸੀ ਨਾ, ਇਹਦੇ ਬਣਾ ਲੈਂਦੇ ਆ ਬਾਲਸ। ਤੇ ਉਧਰ ਆਪਾਂ ਕਵਰ ਕਰ ਦਿੱਤੀ ਆਪਣੀ ਜਿਹੜੀ ਗ੍ਰੇਵੀ ਵਾਲਾ ਸਮਾਨ ਕੁੱਕ ਹੋ ਰਿਹਾ ਹੈ ਨਾ, ਤੇ ਓਨਾ ਚਿਰ ਆਪਾਂ ਆਪਣੇ ਜਿਹੜੇ ਕੋਫਤੇ ਨੇ ਉਹ ਬਣਾ ਕੇ ਉਹਨਾਂ ਨੂੰ ਤਲ ਕੇ ਰੈਡੀ ਕਰ ਲੈਂਦੇ ਆ, ਤੇ ਓਨੇ ਚਿਰ ਨੂੰ ਆਪਣੀ ਗ੍ਰੇਵੀ ਦਾ ਮਿਕਸਚਰ ਵੀ ਰੈਡੀ ਹੋ ਜਾਊਗਾ। ਹੁਣ ਦੇਖੋ, ਮੈਂ ਨਾ ਸਾਰੇ ਐਵੇਂ ਬਾਲ ਬਣਾ ਲਏ ਨੇ ਤੇ ਇੱਧਰ ਮੇਰਾ ਆਇਲ ਵੀ ਗਰਮ ਹੋ ਗਿਆ ਤੇ ਹੁਣ ਆਪਾਂ ਇਹਨਾਂ ਨੂੰ ਤਲ ਲੈਂਦੇ ਆ। ਐਵੇਂ ਆਰਾਮ ਨਾਲ ਤੁਸੀਂ ਵਿੱਚ ਪਾਉਣਾ ਤੇ ਗੈਸ ਦੀ ਫਲੇਮ ਮੀਡੀਅਮ ਟੂ ਲੋ ਹੀ ਹੋਣੀ ਚਾਹੀਦੀ ਹੈ, ਹਾਈ ਨਹੀਂ ਹੋਣੀ ਚਾਹੀਦੀ। ਇਹ ਅੰਦਰੋਂ ਕੱਚੇ ਰਹਿ ਜਾਣਗੇ ਤੇ ਫਿਰ ਵਧੀਆ ਨਹੀਂ ਬਣਨੇ ਹੈਗੇ। ਸੋ ਇਹ ਬਿਲਕੁਲ ਮਤਲਬ ਤੁਸੀਂ ਲੋ ਫਲੇਮ ਤੇ ਹੀ ਇਹਨੂੰ ਫਰਾਈ ਕਰਿਓ ਤਾਂ ਕਿ ਇਹ ਅੰਦਰ ਤੱਕ ਕੁੱਕ ਹੋ ਜਾਣ ਤੇ ਬਾਹਰੋਂ ਕ੍ਰਿਸਪੀ ਹੋ ਜਾਣ, ਹੈ ਨਾ? ਕਿਉਂਕਿ ਜਿਹੜਾ ਕੋਫਤਾ ਹੁੰਦਾ ਉਹ ਅੰਦਰੋਂ ਬਿਲਕੁਲ ਸੌਫਟ ਹੁੰਦਾ ਮਲਾਈ ਤਰ੍ਹਾਂ, ਪਰ ਬਾਹਰੋਂ ਇਹ ਕ੍ਰਿਸਪੀ ਹੀ ਹੁੰਦਾ ਹੈ ਨਾ। ਉਧਰ ਆਪਣੀ ਦੇਖੋ ਗ੍ਰੇਵੀ ਵੀ ਬਣ ਰਹੀ ਹੈ, ਹਲੇ ਇਹਦੇ ਵਿੱਚ ਪਾਣੀ ਹੈ, ਤੁਹਾਨੂੰ ਵੇਖਦਾ ਹੋਣਾ। ਸੋ ਹੁਣ ਆਪਾਂ ਐਵੇਂ ਕਰਕੇ ਸਾਰੇ ਜਿਹੜੇ ਕੋਫਤੇ ਨੇ ਉਹਨਾਂ ਨੂੰ ਤਲ ਲੈਂਦੇ ਆ। ਹੁਣ ਦੇਖੋ, ਆਪਣਾ ਨਾ ਗ੍ਰੇਵੀ ਵਾਲਾ ਮਸਾਲਾ ਬਿਲਕੁਲ ਰੈਡੀ ਹੋ ਗਿਆ। ਤੁਹਾਨੂੰ ਨਾ ਸਾਈਡਾਂ ਤੋਂ ਆਇਲ ਰਿਲੀਜ਼ ਹੁੰਦਾ ਹੋਇਆ ਵਿਖੂਗਾ, ਹੈ ਨਾ? ਹੁਣ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਹੈ, ਬਿਲਕੁਲ ਐਨ ਥਿਕ ਥਿਕ ਹੋ ਗਿਆ। ਤੇ ਹੁਣ ਇੱਥੇ ਆਪਾਂ ਇਹਦੀ ਗੈਸ ਬੰਦ ਕਰ ਦਿਆਂਗੇ ਤੇ ਇਹਨੂੰ ਨਾ ਆਪਾਂ ਠੰਡਾ ਹੋਣ ਦਿਆਂਗੇ। ਠੰਡੇ ਹੋਣ ਤੋਂ ਬਾਅਦ ਬਲੈਂਡ ਕਰਾਂਗੇ, ਗਰਮ ਗਰਮ ਇਹਨੂੰ ਬਲੈਂਡ ਨਹੀਂ ਕਰਨਾ ਹੈਗਾ। ਸੋ ਹੁਣ ਆਪਾਂ ਇਹਦੇ ਠੰਡੇ ਹੋਣ ਦੀ ਵੇਟ ਕਰਨੇ ਆ ਤੇ ਗੈਸ ਕਰ ਦਿੰਨੇ ਆ ਬੰਦ। ਜਦੋਂ ਇਹ ਠੰਡਾ ਹੋ ਜਾਏਗਾ, ਫਿਰ ਆਪਾਂ ਇਹਨੂੰ ਬਲੈਂਡ ਕਰਾਂਗੇ ਤੇ ਫਿਰ ਇਹਦੀ ਗ੍ਰੇਵੀ ਬਣਾਵਾਂਗੇ। ਦੇਖੋ, ਆਪਣੇ ਕੋਫਤੇ ਫਰਾਈ ਹੋ ਰਹੇ ਨੇ ਤੇ ਨਾਲ ਹੀ ਨਾਲ ਆਪਣੀ ਜਿਹੜੀ ਆ ਗ੍ਰੇਵੀ ਵਾਲਾ ਮਸਾਲਾ ਸੀ ਨਾ, ਇਹ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਬਲੈਂਡਰ 'ਚ ਪਾ ਲੈਣਾ ਤੇ ਫਿਰ ਆਪਾਂ ਇਹਨੂੰ ਕਰ ਲੈਣਾ ਬਲੈਂਡ ਤਾਂ ਕਿ ਇਹਦੀ ਪਿਉਰੀ ਬਣ ਜਾਵੇ। ਤੇ ਇਹਨੂੰ ਹਮੇਸ਼ਾ ਨਾ, ਜਿਹੜੇ ਕੋਫਤੇ ਨੇ, ਹਮੇਸ਼ਾ ਸਲੋ ਫਲੇਮ ਤੇ ਹੀ ਤੁਸੀਂ ਫਰਾਈ ਕਰਿਆ ਕਰੋ ਤਾਂ ਕਿ ਇਹ ਅੰਦਰ ਤੱਕ ਪੱਕ ਜਾਣ। ਜੇ ਤੁਸੀਂ ਇਹਨੂੰ ਹਾਈ ਤੇ ਕਰਨੇ ਹੋ ਨਾ, ਫਿਰ ਇਹ ਬਾਹਰੋਂ ਤਾਂ ਛੇਤੀ ਬਰਾਊਨ ਹੋ ਜਾਣਗੇ, ਪਰ ਅੰਦਰੋਂ ਹੀ ਕੱਚੇ ਰਹਿ ਜਾਣਗੇ, ਹੈ ਨਾ? ਸੋ ਹੁਣ ਆਪਾਂ ਇਹਨਾਂ ਦੇ ਫਰਾਈ ਹੋਣ ਦੀ ਕਰਨੇ ਆ ਵੇਟ ਤੇ ਨਾਲ ਹੀ ਆਪਾਂ ਇਸ ਜਿਹੜਾ ਮਸਾਲਾ ਬਣਾਇਆ ਸੀ ਨਾ, ਇਹਦੀ ਪਿਊਰੀ ਬਣਾ ਲੈਂਦੇ ਆ। ਹੁਣ ਦੇਖੋ, ਮੈਂ ਜਿਹੜਾ ਮਸਾਲਾ ਸੀ ਨਾ, ਉਹ ਬਿਲਕੁਲ ਮਤਲਬ ਇਹਨੂੰ ਜਾਰ 'ਚ ਪਾ ਕੇ ਬਲੈਂਡ ਕਰ ਲਿਆ ਤੇ ਐਨ ਜਮਾ ਬਲੈਂਡ ਹੋ ਗਿਆ। ਤੇ ਹੁਣ ਆਪਾਂ ਇਹਨੂੰ ਨਾ ਤੜਕਾ ਲਾਵਾਂਗੇ। ਇੱਥੇ ਦੋ ਚੀਜ਼ਾਂ ਹੋ ਜਾਂਦੀਆਂ ਨੇ। ਇੱਕ ਤਾਂ ਤੁਸੀਂ ਐਜ਼ it is ਹੀ ਇਹਨੂੰ ਪੈਨ ਦੇ ਵਿੱਚ ਪਾਓ ਤੇ ਮਤਲਬ ਕਿ ਗ੍ਰੇਵੀ ਨੂੰ ਰਿਝਾ ਲਓ। ਇੱਕ ਹੁੰਦਾ ਕਿ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਵੀ ਜਿਵੇਂ ਕਸੂਰੀ ਮੇਥੀ ਤੇ ਥੋੜੀ ਜਿਹੀ ਜਿਹੜੀ ਆਪਣੀ ਦੇਗੀ ਲਾਲ ਮਿਰਚ ਹੁੰਦੀ ਹੈ ਨਾ, ਉਹ ਪਾ ਕੇ ਬਟਰ ਦੇ ਵਿੱਚ ਉਹਨੂੰ ਚੰਗੇ ਉਹਨੂੰ ਸੌਟੇ ਕਰਕੇ ਤੇ ਫਿਰ ਇਹ ਗ੍ਰੇਵੀ ਪਾਓ ਤੇ ਇਹਦਾ ਨਾ ਸਵਾਦ ਦੁੱਗਣਾ ਹੋ ਜਾਂਦਾ ਤੇ ਇਹ ਗ੍ਰੇਵੀ ਦਾ ਟੇਸਟ ਬਹੁਤ ਵਧੀਆ ਆਉਂਦਾ। ਹੁਣ ਨਾ ਮੈਂ ਇਹਨੂੰ ਕਰ ਦਿੱਤਾ, ਪੈਨ ਨੂੰ ਹੀਟ ਅਪ ਕਰ ਦਿੱਤਾ। ਉਹੀ ਹੀ ਪੈਨ ਹੈ ਜਿਹਦੇ 'ਚ ਮੈਂ ਮਸਾਲਾ, ਕੀ ਕਹਿੰਦੇ ਨੇ, ਪਾਇਆ ਸੀਗਾ, ਜਿਹਦੇ 'ਚ ਮੈਂ ਮਸਾਲਾ ਭੁੰਨਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਥੋੜਾ ਜਿਹਾ ਬਟਰ। ਇਹਦੇ ਵਿੱਚ ਨਾ ਥੋੜਾ ਜਿਹਾ ਬਟਰ ਪਾ ਕੇ ਉੱਤੇ ਥੋੜੀ ਜਿਹੀ ਲਾਲ ਮਿਰਚ ਵੀ ਪਾ ਦਿੱਤੀ ਸੀ, ਜਿਹੜੀ ਕਸ਼ਮੀਰੀ ਲਾਲ ਮਿਰਚ ਹੈ, ਤੇ ਨਾਲ ਹੀ ਮੈਂ ਥੋੜੀ ਜਿਹੀ ਇਹਦੇ ਵਿੱਚ ਨਾ ਮੇਥੀ ਪਾ ਦਿੱਤੀ ਹੈ। ਮੈਂ ਇਹ ਕ੍ਰਸ਼ ਕੀਤੀ ਹੋਈ ਮੇਥੀ ਹੈ ਇਹ ਮੇਰੇ ਕੋਲ ਨਾ। ਸੋ ਮੈਂ ਉਹ ਜਿਵੇਂ ਆਪਣੇ ਯੈਲੋ ਪੈਕਟ ਨਹੀਂ ਮਿਲਦਾ ਹੈਗਾ ਫਰੂਟੀਕਾਨਾ ਤੋਂ, ਉਵੇਂ ਲਿਆ ਲਿਆ ਕੇ ਨਾ ਤੇ ਇਹਨੂੰ ਕ੍ਰਸ਼ ਕਰਕੇ ਤੇ ਫਿਰ ਐਵੇਂ ਜਾਰ 'ਚ ਪਾ ਕੇ ਰੱਖ ਲੈਂਦੀ ਹੁੰਦੀ ਆ ਤੇ ਕਾਫੀ ਟਾਈਮ ਨਿਕਲ ਜਾਂਦਾ। ਸੋ ਹੁਣ ਆਪਾਂ ਇਹਨੂੰ ਨਾ 2 ਕੁ ਮਿੰਟ ਲਈ ਨਾ ਬਸ ਬਟਰ ਦੇ ਵਿੱਚ ਸੌਟੇ ਕਰ ਲੈਣਾ ਤੇ ਫਿਰ ਆਪਾਂ ਜਿਹੜੀ ਆਪਾਂ ਪਿਉਰੀ ਬਣਾਈ ਹੈ ਨਾ, ਇਹਨੂੰ ਇਹਦੇ ਵਿੱਚ ਪਾ ਦੇਣਾ ਪੈਨ ਦੇ। ਇੱਕ ਚੀਜ਼ ਹੋਰ ਵੀ ਹੈ, ਤੁਸੀਂ ਜਿਵੇਂ ਹੁਣ ਮੈਂ ਤਾਂ ਇਹਨੂੰ ਨਾ ਕਦੀ ਵੀ ਨਹੀਂ ਛਾਣਦੀ ਹੁੰਦੀ, ਕਿਉਂਕਿ ਮੇਰਾ ਜਿਹੜਾ ਬਲੈਂਡਰ ਹੈ ਨਾ, ਬੜਾ ਪਾਵਰਫੁਲ ਹੈ। ਇਹ ਹਰ ਚੀਜ਼ ਨੂੰ ਐਨ ਜਮਾਂ ਬਿਲਕੁਲ ਮਹੀਨ ਪੀਸ ਦਿੰਦਾ। ਜੇ ਤੁਹਾਡਾ ਨਾ ਪੀਸੇ ਨਾ, ਤੁਸੀਂ ਇਸ ਸਟੇਜ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਨਾ ਪਤਲੀ ਕਰਕੇ ਤੇ ਇਹਨੂੰ ਛਾਣ ਸਕਦੇ ਹੋ, ਜੇ ਤੁਸੀਂ ਐਵੇਂ ਵੀ ਮਤਲਬ ਐਟ it is ਨਹੀਂ ਯੂਜ਼ ਕਰਨੀ। ਪਰ ਮੈਂ ਐਟ it is he use ਕਰਨੀ ਆ, ਕਿਉਂਕਿ ਮੈਨੂੰ ਛਾਣਨ ਦੀ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਮੇਰਾ ਬਲੈਂਡਰ ਹੈ ਨਾ, ਉਹ ਬੜਾ ਹਾਈ ਪਾਵਰ ਹੈ, ਉਹ ਹਰ ਚੀਜ਼ ਨੂੰ ਐਨ ਬਿਲਕੁਲ ਮਹੀਨ ਪੀਸ ਦਿੰਦਾ। ਸੋ ਹੁਣ ਆਪਣਾ ਬਟਰ ਤੇ ਮਸਾਲੇ ਸੌਟੇ ਹੋ ਗਏ ਨੇ ਤੇ ਹੁਣ ਆਪਾਂ ਜਿਹੜੀ ਗ੍ਰੇਵੀ ਹੈ ਨਾ, ਉਹ ਇਸ ਪੈਨ ਵਿੱਚ ਪਾ ਦਿੰਨੇ ਆ। ਸੋ ਹੁਣ ਦੇਖੋ ਮੇਰੀ ਗ੍ਰੇਵੀ ਨਾ, ਮੈਂ ਇਹਦੇ ਵਿੱਚ ਗ੍ਰੇਵੀ ਪਾ ਲਈ ਸੀ, ਉਹ ਜਿਹੜਾ ਆਪਾਂ ਮੱਖਣ ਤੇ ਕਸੂਰੀ ਮੇਥੀ ਤੇ ਵੀ ਮਤਲਬ ਉਹ ਪਾਈ ਸੀਗੀ, ਮਿਰਚ ਪਾਈ ਸੀਗੀ। ਸੋ ਤੁਸੀਂ ਨਾ ਮੇਰੀ ਗ੍ਰੇਵੀ ਦਾ ਰੰਗ ਦੇਖੋ, ਮੈਂ ਇਹਦੇ 'ਚ ਐਕਸਟਰਾ ਕੁਛ ਨਹੀਂ ਪਾਇਆ ਹੈਗਾ, ਪਰ ਕਲਰ ਇੰਨਾ ਸੋਹਣਾ ਇਹਦਾ, ਮਤਲਬ ਡਾਰਕ ਡਾਰਕ ਬਣਿਆ ਨਾ, ਜਿਵੇਂ ਐਂ ਲੱਗਦਾ ਜਿਵੇਂ ਮਾਰਕੀਟ ਚੋਂ ਹੀ ਲਿਆਂਦੀ ਹੋਵੇ, ਐਂ ਲੱਗਦਾ ਨਹੀਂ ਜਿਵੇਂ ਰੰਗ ਪਾਇਆ ਹੋਵੇ, ਪਰ ਇਹਦੇ 'ਚ ਕੁਛ ਨਹੀਂ ਪਾਇਆ ਹੋਇਆ। ਇਹਦੇ 'ਚ ਉਹੀ ਬੇਸਿਕ ਮਸਾਲੇ ਨੇ ਜਿਹੜੇ ਮੈਂ ਨਾਰਮਲ ਘਰੇ ਯੂਜ਼ ਕਰਦੀ ਹੁੰਨੀ ਆ। ਸੋ ਹੁਣ ਦੇਖੋ, ਮੈਂ ਇਹਦੇ ਵਿੱਚ ਨਾ ਇਹਨੂੰ ਪਾ ਲਿਆ ਤੇ ਹੁਣ ਆਪਾਂ ਇਹਨੂੰ 5 ਤੋਂ 7 ਮਿੰਟ ਲਈ ਭੁੰਨਣਾ ਹੈ। ਤੇ ਆਹ ਜਿਹੜਾ ਆਪਣਾ ਜਾਰ ਸੀ ਨਾ, ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਵੀ ਪਾਇਆ ਸੀਗਾ ਤਾਂ ਕਿ ਇਹਦੇ 'ਚ ਲੱਗਿਆ ਹੋਇਆ ਜਿਹੜਾ ਮਸਾਲਾ ਹੈ ਨਾ, ਉਹ ਆਪਾਂ ਲਾਹ ਕੇ ਉਹ ਆਪਾਂ ਲਾ ਲਈਏ, ਹੈ ਨਾ। ਤੇ ਹੁਣ ਆਪਾਂ ਨਾ ਇਹਨੂੰ 5 ਤੋਂ 7 ਮਿੰਟ ਸਲੋ ਫਲੇਮ ਤੇ ਪਕਾਉਣਾ ਹੈ ਤਾਂ ਕਿ ਇਹਦਾ ਆਇਲ, ਜਿਹੜਾ ਆਇਲ ਹੈ ਨਾ, ਉਹ ਸੈਪਰੇਟ ਹੋ ਜਾਵੇ, ਹੈ ਨਾ। ਤੁਹਾਨੂੰ ਪਤਾ ਲੱਗ ਜਾਏਗਾ ਜਦੋਂ ਇਹ ਪੱਕ ਗਈ ਨਾ, ਫਿਰ ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ ਕਿ ਗ੍ਰੇਵੀ ਰੈਡੀ ਹੈ। ਸੋ ਹੁਣ ਆਪਾਂ ਇਹਨੂੰ ਪਕਾਉਂਦੇ ਆ ਤੇ ਉਧਰ ਮੇਰੇ, ਉਹ ਦੇਖੋ, ਉਧਰ ਮੇਰੇ ਨਾ ਕੋਫਤੇ ਵੀ ਬਣ ਕੇ ਰੈਡੀ ਹੋ ਗਏ ਸੀਗੇ ਤੇ ਉਹਨਾਂ ਨੂੰ ਮੈਂ ਸਾਈਡ ਤੇ ਰੱਖ ਦਿੱਤਾ। ਤੇ ਹੁਣ ਆਪਾਂ ਕਰਨੇ ਆ ਗ੍ਰੇਵੀ ਰੈਡੀ। ਮੈਂ ਨਮਕ ਚੈੱਕ ਕੀਤਾ ਸੀ, ਸੋ ਮੈਨੂੰ ਨਾ ਨਮਕ ਥੋੜ੍ਹਾ ਲੱਗਿਆ ਤੇ ਮੈਂ ਥੋੜ੍ਹਾ ਜਿਹਾ ਨਮਕ ਹੋਰ ਪਾਇਆ। ਤੁਸੀਂ ਵੀ ਆਪਣਾ ਨਾ ਇਸ ਸਟੇਜ ਤੇ ਆ ਕੇ ਚੈੱਕ ਕਰ ਲਿਓ ਨਮਕ, ਕਿ ਨਮਕ ਤੁਸੀਂ ਕਿੰਨਾ ਕੁ ਖਾਂਦੇ ਹੋ, ਹੈ ਨਾ। ਤੇ ਉਸ ਤੋਂ ਬਾਅਦ ਹੁਣ ਇਹਨੂੰ ਆਪਾਂ ਦੇਖੋ, ਇਹ ਰਿੱਝਣ ਲੱਗ ਗਈ ਹੈ, ਇਹਨੂੰ ਥੋੜ੍ਹੀ ਕੁ ਦੇਰ ਹੋਰ ਰਿਝਾਵਾਂਗੇ ਤੇ ਫਿਰ ਆਪਣੀ ਗ੍ਰੇਵੀ ਹੋ ਜਾਏਗੀ ਰੈਡੀ। ਤੇ ਇੱਥੇ ਆਪਣੀ ਗ੍ਰੇਵੀ ਹੋ ਗਈ ਹੈ ਰੈਡੀ, ਆਪਾਂ ਗੈਸ ਬੰਦ ਕਰ ਦਿਆਂਗੇ ਤੇ ਹੁਣ ਆਪਾਂ ਗ੍ਰੇਵੀ ਨੂੰ ਕੋਫਤਿਆਂ ਦੇ ਵਿੱਚ ਪਾਵਾਂਗੇ। ਇੱਕ ਮੇਕ ਸ਼ੋਰ ਹੋਰ ਹੈ ਕਿ ਜੇ ਤਾਂ ਤੁਸੀਂ ਰਾਈਟ ਅਵੇ ਹੀ ਸਰਵ ਕਰਨੇ ਨੇ, ਫਿਰ ਤਾਂ ਕੋਫਤਿਆਂ ਨੂੰ ਗ੍ਰੇਵੀ ਦੇ ਵਿੱਚ ਪਾਓ। ਜੇ ਤੁਸੀਂ ਥੋੜ੍ਹੀ ਦੇਰ ਬਾਅਦ ਖਾਣੇ ਨੇ, ਤਾਂ ਫਿਰ ਕਦੀ ਵੀ ਨਾ ਕੋਫਤਿਆਂ ਨੂੰ ਗ੍ਰੇਵੀ ਦੇ ਵਿੱਚ ਨਾ ਪਾਓ, ਨਹੀਂ ਤਾਂ ਨਾ ਜਿਹੜੇ ਕੋਫਤੇ ਨੇ ਉਹ ਸਾਰੀ ਗ੍ਰੇਵੀ ਪੀ ਜਾਣਗੇ ਤੇ ਫਿਰ ਨਾ ਇਹ ਖਾਣ 'ਚ ਵਧੀਆ ਨਹੀਂ ਲੱਗਦੇ। ਤੇ ਜਦੋਂ ਤੁਸੀਂ ਇਹਨੂੰ ਗਰਮ ਕਰੋਗੇ ਨਾ, ਤੇ ਫਿਰ ਇਹ ਜਿਹੜੇ ਕੋਫਤੇ ਨੇ ਉਹ ਸਾਰੇ ਗ੍ਰੇਵੀ ਦੇ ਵਿੱਚ ਹੀ ਘੁਲ ਜਾਣਗੇ। ਇਸ ਲਈ ਨਾ ਹਮੇਸ਼ਾ ਜਦੋਂ ਤੁਸੀਂ ਹਲੇ ਤੁਹਾਡੇ ਖਾਣੇ ਨੂੰ ਟਾਈਮ ਹੈ, ਤਾਂ ਤੁਸੀਂ ਕੋਫਤੇ ਅਲੱਗ ਰੱਖੋ ਤੇ ਗ੍ਰੇਵੀ ਨੂੰ ਪੈਨ ਦੇ ਵਿੱਚ ਹੀ ਰਹਿਣ ਦਿਓ। ਤੇ ਫਿਰ ਜਦੋਂ ਤੁਸੀਂ ਸਰਵ ਕਰਨਾ ਹੈ, ਉਦੋਂ ਗ੍ਰੇਵੀ ਨੂੰ ਗਰਮ ਕਰੋ ਤੇ ਫਿਰ ਕੋਫਤਿਆਂ ਦੇ ਉੱਤੇ ਪਾਓ, ਤਾਂ ਫਿਰ ਇਹ ਬੜੇ ਵਧੀਆ ਰਹਿੰਦੇ ਨੇ ਤੇ ਸਵਾਦ ਵੀ ਬਹੁਤ ਲੱਗਦੇ ਨੇ। ਤੇ ਹੁਣ ਆਪਾਂ ਜਿਹੜੀ ਆਹ ਵਾਲੀ ਗ੍ਰੇਵੀ ਹੈ, ਹੁਣ ਇਹਨਾਂ ਕੋਫਤਿਆਂ ਦੇ ਵਿੱਚ ਪਾਵਾਂਗੇ। ਮੈਂ ਦੋ ਬਾਉਲਸ ਪਾਏ ਨੇ, ਕਿਉਂਕਿ ਇੱਕ ਬਾਉਲ ਮੇਰੀ ਫਰੈਂਡ ਘਰੇ ਜਾਣਾ ਤੇ ਇੱਕ ਮੈਂ ਰੱਖਣਾ।
ਸੋ ਹੁਣ ਆਪਾਂ ਜਿਹੜੀ ਗ੍ਰੇਵੀ ਹੈ ਨਾ, ਇਹਨੂੰ ਆਪਾਂ ਪਾਵਾਂਗੇ ਇਹਨਾਂ ਕੋਫਤਿਆਂ ਦੇ ਉੱਪਰ। ਤੇ ਹਾਂ, ਤੁਸੀਂ ਨਾ ਆਹ ਵਾਲੀ ਗ੍ਰੇਵੀ ਐਵੇਂ ਹੀ ਬਣਾ ਕੇ ਸਟੋਰ ਕਰ ਸਕਦੇ ਹੋ। ਹੁਣ ਇਹਨੂੰ ਕੁਝ ਨਹੀਂ ਕਰਨਾ ਹੈਗਾ। ਇਹ ਜਦੋਂ ਠੰਡੀ ਹੋ ਜਾਏਗੀ, ਤੁਸੀਂ ਇਹਨੂੰ ਇੱਕ ਗਲਾਸ ਬਾਉਲ 'ਚ ਪਾਓ ਤੇ ਤੁਸੀਂ ਇਹਨੂੰ ਫ੍ਰੀਜ਼ਰ ਵੀ ਕਰ ਸਕਦੇ ਹੋ ਤੇ ਫ੍ਰਿਜ 'ਚ ਵੀ ਰੱਖ ਸਕਦੇ ਹੋ। ਉਹ ਤੁਹਾਡੀ ਇੱਛਾ ਹੈ ਕਿ ਤੁਸੀਂ ਇਹਨੂੰ ਕਿੰਨਾ ਜ਼ਿਆਦਾ ਲੰਬਾ ਟਾਈਮ ਯੂਜ਼ ਕਰਨਾ ਹੈ ਨਾ। ਤੇ ਹੁਣ ਆਪਾਂ ਪਾ ਲੈਂਦੇ ਆ ਇਹਨਾਂ ਕੋਫਤਿਆਂ ਉੱਤੇ ਗ੍ਰੇਵੀ। ਤਾਂ ਹੁਣ ਦੇਖੋ, ਆਪਾਂ ਦੋਨਾਂ ਨੂੰ ਦੋਨਾਂ ਬਾਉਲਸ ਵਿੱਚ ਸੈਪਰੇਟ ਸੈਪਰੇਟ ਪਾ ਲਿਆ ਤੇ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਥੋੜੀ ਜਿਹੀ ਕਸੂਰੀ ਮੇਥੀ ਦੋਨਾਂ ਉੱਤੇ। ਵਧੀਆ ਲੱਗਦੀ ਹੈ ਪਾਈ ਹੋਈ, ਤੁਸੀਂ ਵੀ ਪਾ ਕੇ ਦੇਖਿਓ, ਵੱਖਰਾ ਜਿਹਾ ਹੀ ਟੇਸਟ ਆਉਂਦਾ ਇਹਦਾ। ਕਈ ਚੀਜ਼ਾਂ ਨਾ ਬਈ ਮਤਲਬ ਪਰਮਾਤਮਾ ਨੇ ਬੜੀਆਂ ਵਧੀਆ ਬਣਾਈਆਂ ਨੇ, ਆਪਾਂ ਪਰਮਾਤਮਾ ਦਾ thanks ਨਹੀਂ ਕਰਦੇ। ਸੋ ਉੱਤੇ ਪਾਵਾਂਗੇ ਆਪਾਂ ਥੋੜਾ ਜਿਹਾ ਗਰਮ ਮਸਾਲਾ। ਗਰਮ ਮਸਾਲੇ ਨਾਲ ਵੀ ਬੜਾ ਵਧੀਆ ਫਲੇਵਰ ਆਉਂਦਾ ਤੇ ਨਾਲ ਹੀ ਆਪਾਂ ਥੋੜੀ ਥੋੜੀ ਇਹਦੇ ਉੱਤੇ ਕਰੀਮ ਪਾ ਦਾਂਗੇ। ਕਰੀਮ ਆਪਸ਼ਨਲ ਹੈ, ਜੇ ਤੁਹਾਨੂੰ ਵਧੀਆ ਲੱਗਦੀ ਹੈ ਤੁਸੀਂ ਪਾ ਲਓ, ਜੇ ਨਹੀਂ ਵਧੀਆ ਲੱਗਦੀ ਫਿਰ ਤੁਸੀਂ ਛੱਡ ਦਿਓ, ਹੈ ਨਾ। ਕੋਈ ਜ਼ਰੂਰੀ ਨਹੀਂ ਹੈਗਾ ਕਿ ਵੀ ਆਪਾਂ ਕਰੀਮ ਪਾਉਣੀ ਹੀ ਪਾਉਣੀ ਹੈ। ਤੇ ਮੈਂ ਥੋੜਾ ਜਿਹਾ ਮਤਲਬ ਵੀਡੀਓ ਸ਼ੂਟ ਕਰ ਰਹੀ ਸੀ ਤੇ ਨਾਲੇ ਮੇਰੀ ਫਰੈਂਡ ਘਰੇ ਜਾਣੀ ਸੀ, ਤੇ ਮੈਂ ਕਿਹਾ ਥੋੜਾ ਜਿਹਾ ਮਤਲਬ ਕਿ ਚੀਜ਼ ਦਿੱਤੀ ਸੋਹਣੀ ਲੱਗਦੀ ਆ, ਕਿਉਂਕਿ ਸਭ ਤੋਂ ਪਹਿਲਾਂ ਨਾ ਚੀਜ਼ ਨੂੰ ਹਮੇਸ਼ਾ ਆਪਣੀਆਂ ਅੱਖਾਂ ਹੀ ਖਾਂਦੀਆਂ ਨੇ, ਉਸ ਤੋਂ ਬਾਅਦ ਆਪਣੀ ਜ਼ੁਬਾਨ ਟੇਸਟ ਕਰਦੀ ਹੈ। ਤੇ ਫੂਡ ਇੱਕ ਇਹੋ ਜਿਹੀ ਚੀਜ਼ ਹੈ ਕਿ ਜਦੋਂ ਤੱਕ ਉਹ ਆਪਣੀਆਂ ਅੱਖਾਂ ਨੂੰ ਸੋਹਣਾ ਨਹੀਂ ਨਾ ਲੱਗਦਾ, ਉਦੋਂ ਤੱਕ ਆਪਾਂ ਮਤਲਬ ਡਾਊਟਫੁਲ ਹੀ ਹੁੰਦੇ ਆ ਕਿ ਪਤਾ ਨਹੀਂ ਹਾਏ ਸਵਾਦ ਹੋਊਗਾ ਕਿ ਨਹੀਂ ਹੋਊਗਾ। ਸੋ ਮੇਰੀ ਤਾਂ ਕੀ ਕਹਿੰਦੇ ਮਲਾਈ ਕੋਫਤੇ ਦੀ ਸਬਜ਼ੀ ਬਣ ਕੇ ਹੋ ਗਈ ਰੈਡੀ। ਤੁਸੀਂ ਵੀ ਬਣਾਓ ਤੇ ਮੈਨੂੰ ਜ਼ਰੂਰ ਦੱਸੋ ਤੁਹਾਡੀ ਕਿਵੇਂ ਦੀ ਬਣੀ ਹੈ। ਜ਼ਰੂਰੀ ਨਹੀਂ ਕਿ ਆਪਾਂ ਬਹੁਤ ਸਾਰੇ ਮਸਾਲੇ ਬਾਹਰੋਂ ਹੀ ਲਿਆ ਕੇ ਬਣਾਉਣੇ ਨੇ, ਵੀ ਇੰਨਾ ਕੁਝ ਪਾਉਣਾ, ਕੁਝ ਨਹੀਂ ਪਾਉਣ ਦੀ ਲੋੜ ਹੁੰਦੀ। ਕਈ ਵਾਰੀ ਨਾ ਮਤਲਬ ਥੋੜੀ ਚੀਜ਼ ਵਿੱਚ ਵੀ ਬੜੀ ਵਧੀਆ ਚੀਜ਼ ਬਣ ਜਾਂਦੀ ਹੈ, ਇਸ ਲਈ ਕ੍ਰੀਏਟੀਵਿਟੀ ਕਰਦੇ ਰਿਹਾ ਕਰੋ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੀ ਕਿਵੇਂ ਦੀ ਬਣੀ ਹੈ। ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ।